ਮੁਰਦਾਬਾਦ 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 ਸਰਕਾਰ ਮੁਰਦਾਬਾਦ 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 ਖਾਨ ਮੁਰਦਾ ਜਿੰਦਾਬਾਦ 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 ਖਸਾਨ ਮੁਰਦਾ ਜਿੰਦਾਬਾਦ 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 ਮੁਰਦਾਬਾਦ ਸਰਕਾਰ ਮੁਰਦਾਬਾਦ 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 ਰਹਿ ਅਮਰੇ ਸਜਉਤ ਮੋਰ ਦੇ ਵੱਲ ਸੱਦਾ ਦਿੱਤਾ ਗਿਆ ਵੀ ਜੋ ਕਿਸਾਨ ਤੇ ਦਿੱਲੀ ਜਾ ਰਹੀ ਸੀ ਸਰਕਾਰ ਵੱਲੋਂ ਉਹਨਾਂ ਦੇ ਜ਼ਬਰ ਕੀਤਾ ਜਾ ਰਿਹਾ ਹੈ। ਹਥੌਂਕੀ ਕਾਇਦੇ ਗੋਲੇ ਚਲਾਇਆ ਗਿਆ। ਇੱਕ ਕਿਸਾਨ ਨੂੰ ਸ਼ਹੀਦ ਕੀਤਾ ਉਸ ਦੇ ਵਿਰੋਧ ਦੇ ਵਿੱਚ ਆ ਸੰਯੁਕਤ ਮੋਰਚੇ ਵੱਲੋਂ ਭਾਰਤ ਸਰਕਾਰ ਅਮਿਤ ਸ਼ਾਹ ਹਰਿਆਣਾ ਦੀ ਸਰਕਾਰ ਤੇ ਮੋਦੀ ਦੀ ਸਰਕਾਰ ਦੀ ਜਿਹੜੀਆਂ ਅਰਥੀਆਂ ਬੁਰੀਆਂ ਉਹ ਅਰਥੀ ਬੁਰੀਆ ਰੋਸ ਮਜ਼ਹਰਾ ਕੀਤਾ ਲੋਕਾਂ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਰੋਸ ਹੈ ਲੋਕਾਂ ਦਾ ਜਾਗੂਆ ਤੇ ਅਸੀਂ ਮੋਦੀ ਸਰਕਾਰ ਨੂੰ ਘੇਰਾਗੇ ਤੇ ਲੋਕਾਂ ਦਾ ਜਿਹੜਾ ਇੱਕ ਆ ਕੇ ਦੇ ਨਾਲ ਹੀ ਸਰਕਾਰ ਹੈ ਜਿਹੜੀ ਫਾਸ਼ੀਵਾਦੀ ਸਰਕਾਰ ਹੈ ਉਹਦੀ ਤਾਉਣ ਨੇ ਦੇਈ ਜਾਂਦਾ। ਕਾਰਨ ਇਹ ਹੈ ਜੀ ਜੋ ਕਿਸਾਨਾਂ ਦੀਆਂ ਮੰਗਾਂ ਪਿਛਲੇ ਸਮੇਂ ਦੌਰਾਨ ਸੈਂਟਰ ਸਰਕਾਰ ਨੇ ਵਾਦੇ ਕੀਤੇ ਸਨ ਐਮਐਸਪੀ ਦੇ ਸੁਆਮੀਨਾਥ ਰਿਸ਼ੀਨ ਰਿਪੋਰਟ ਦੇ ਤੇ ਕਿਸਾਨ ਮਜ਼ਦੂਰਾਂ ਦੇ ਕਰਜ਼ੇ ਮਾਫੀ ਦੇ ਉਹਦੇ ਸਵਾਦੇ ਵਿੱਚ ਸਰਕਾਰ ਉਹਨਾਂ ਤੋਂ ਭੱਜਣ ਦਾ ਦਾਖ ਖੇਡ ਰਹੀ ਹੈ ਜਿੱਦੇ ਸਵਾਦ ਸਾਡੇ ਕਿਸਾਨ ਜਿੱਥੇ ਬੰਦੀਆਂ ਅਕਲੌਰੀ ਤੇ ਸੰਭੂ ਬਾਰਡਰ ਤੇ ਬੈਠੀਆਂ ਉਹਦੇ ਵਿੱਚ ਪਿਛਲੇ ਦਿਨੀ ਫੋਮ ਕਰਨ ਸਿੰਘ ਬੱਲੋ ਤੋਂ ਨੌਜਵਾਨ ਇਹਨਾਂ ਸਰਕਾਰਾਂ ਦੀਆਂ ਕੁਝੀਆਂ ਚਾਲਾਂ ਦੇ ਨਾਲ ਗੋਲੀਆਂ ਦੇ ਨਾਲ ਸ਼ਹੀਦ ਹੋ ਗਿਆ ਉਸ ਦੇ ਸਬੰਧ ਵਿੱਚ ਕੱਲ ਸਾਡੇ ਸੰਜੂਤ ਮੋਰਚੇ ਦੀ ਮੀਟਿੰਗ ਵਿੱਚ ਫੈਸਲਾ ਹੋਇਆ ਹੈ ਕਿ ਅੱਜ ਆਲ ਇੰਡੀਆ ਪੱਧਰ 'ਤੇ ਜਿਹੜਾ ਹੈ ਸਰਕਾਰਾਂ ਦੇ ਅੰਮਿਤ ਸ਼ਾਹ ਦੇ ਅਨਿਲ ਵੇਜਦੀ ਤੇ ਖੱਟਰ ਦੇ ਆਲ ਇੰਡੀਆ ਪੱਧਰ 'ਤੇ ਸੰਜੂਤ ਮੋਰਚੇ ਵੱਲੋਂ ਪੁੱਤਰੇ ਭੁਕੇ ਜਾ ਰਹੇ ਹ ਉਸ ਸਬੰਧ ਵਿੱਚ ਅਸੀਂ ਮਾਰਸਾ ਵੀ ਕਿ ਕਿ ਪੁੱਤਰੇ ਭੁਕੇ ਨੇ